ਵਾਹ ਓਮ ਸੀਸ਼ਿਕ ਕਮਲੇ ਕੁਲਾ ਆ ਲਿਆ ਪੱਛੇ ਪੱਛੇ ਓਮ ਸੀਸ਼ਮਾ ਲਕਸ਼ਮਨ ਮਸਵਾਹ ਓਮ ਬੋਰ ਮਿਦੇ ਕੋਰ ਮਿਰੰਭੂ ਨਾਰ ਪੁਕੇ ਜੈ ਉਮਾ ਪਤੀ ਮਹਾਦੇਵ ਕੀ ਸਾਇ ਨਮੋਦਰੰਤਾ ਇਸ ਤਰਮੋਰ ਸਾਰੇ ਬੰਨੇ ਕੁਮਾਕੇ ਸਾਇ ਨਮੋਦਰੰਤਾ ਇਹ ਹਮ ਕਰਾਇਆ ਗਿਆ ਬਹੁਤ ਵਧੀਆ ਗੱਲ ਹੈ ਮਤਲਬ ਦੇਸ਼ ਦੀ ਖੁਸ਼ਹਾਲੀ ਵਾਸਤੇ ਸ਼ਾਂਤੀ ਇਸ ਕਰਾਇਆ ਗਿਆ ਜਿਹੜਾ ਸੀਸ ਫਰ ਹੋਇਆ ਹੈ ਮੈਂ ਉਸ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹਾਂ ਕਿਉਂਕਿ ਪਾਕਿਸਤਾਨ ਜਿਹੜਾ ਨਾ ਪਾਕਿਸਤਾਨ ਉਹ ਮਤਲਬ ਬੰਦੇ ਦਾ ਪੁੱਤ ਬਣ ਵਾਲਾ ਨਹੀਂ ਹੈਗਾ ਮੈਂ ਸੁਣਿਆ ਬਜ਼ੁਰਗਾਂ ਕੋਲੋਂ ਭਈ ਸੱਪ ਨੂੰ ਇੱਕ ਲਾਠੀ ਮਾਰਨਾ ਪਾਉਦਾ ਉਹਨੂੰ ਪੂਰੇ ਦਾ ਕੁਚਲ ਦਿਓ ਇਹ ਹੁਣ ਮੈਂ ਸਮਝ ਲਓ ਭਈ ਸੱਪ ਵੈ ਇਹਦੀ ਖਸਰਾ ਤੋਂ ਵਧੀਆ ਫਿਰ ਡੰਗ ਮਾਰੇਗਾ ਬਹੁਤ ਜਲਦੀ ਮਰੇਗਾ ਮੋਦੀ ਜੀ ਕੋ ਮਨਾਹੀ ਮਤਲਬ ਥੋੜੀ ਮੈਂ ਮੋਦੀ ਦਾ ਫੈਨ ਆ ਭਗਤੋ ਨਾਲ ਸਮਝ ਲਓ ਭਈ ਪਰ ਥੋੜੀ ਮੋਦੀ ਗਲਤੀ ਕਰ ਗਏ ਨੇ ਭਈ ਬਹੁਤ ਜਲਦੀ ਕਰ ਗਏ ਸੀਜ਼ ਫਾਇਰ ਨੂੰ ਅਮਰੀਕਾ ਕੌਣ ਆ ਕੀ ਅਮਰੀਕਾ ਹੂਜ਼ ਅਮਰੀਕਾ ਕੌਣ 트ੰਪ ਕੌਣ ਹੈ ਕੀ ਉਹਨੇ ਸਾਡਾ ਕੁਝ ਸੋਚਿਆ ਜਦੋਂ ਮਤਲਬ ਸਾਡੇ ਦੇਸ਼ ਤੇ ਮਤਲਬ ਕੋਈ ਹਤਵਾਦੀ ਹਮਲੇ ਹੁੰਦੇ ਨੇ ਅਸੀਂ ਕਹੇ ਵੀ 트ੰਪ ਨੂੰ ਮਤਲਬ ਗੁਹਾਰ ਲਗਾਈ ਹੈ ਲੇਕਿਨ 트ੰਪ ਨੇ ਸਾਡੀ ਨਹੀਂ ਸੁਣੀ ਲੇ ਮੋਦੀ ਜੀ ਨੂੰ ਥੋੜੀ ਜੀ ਜਲਦੀ ਕਰਕੇ ਨਹੀਂ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਪਾਕਿਸਤਾਨ ਨੂੰ ਥੋੜਾ ਜਿਆਦਾ ਹੋਰ ਨਪਣਾ ਚਾਹੀਦਾ ਇਹ ਦੋ ਚਾਰਨ ਖੇਤਰ ਹੋਰ ਫੇਰਨੇ ਚਾਹੀਦੇ ਸੀ ਬਸ ਇਹਨਾਂ ਨੂੰ ਮਗਾਵਾਂਗਾ ਦੇਖੋ ਉਹਦੀ ਖਸਲਤ ਹੈ ਜੀ ਉਹਨੇ ਉਹਨੇ ਤਾਂ ਇਹ ਕਰਨੀ ਕਰਨੀ ਸੀ ਔਰ ਮੈਨੂੰ ਉਮੀਦ ਹੈ ਕਿ ਉਹ ਫਿਰ ਕਰੇਗਾ मेनु उम्मीद है कल बारह तरीक है कल तो समझौता लिखा पढ़ी होनी है और लिखा पढ़ी को समझौता हल नहीं होना उ कल फिर फे जुती फिरेगा जो हमारे सैनिक शहीद हुए हैं उनकी आत्मा की शांति के लिए जो यज्ञ किया गया है उनकी आत्मा को शांति पहुंचाए पर अपने चरणों में स्थान दें आरती ਦੇਖੋ ਸਰ ਜਦੋਂ ਜਿਹੜਾ ਸਮਝੌਤਾ ਹੋਇਆ ਦੇਖੋ ਮੈਂ ਵੀ ਅੱਜ ਤੋਂ ਪਹਿਲਾਂ ਮੋਦੀ ਜੀ ਦਾ ਉਹਨਾਂ ਦੇ ਕੰਮ ਕਾਜ ਉਹਨਾਂ ਦੀ ਕਾਰਜ ਸ਼ੈਲੀ ਦਾ ਮਰੀਦ ਰਿਹਾ ਵਾਂ ਪਰ ਸਰ ਹਰ ਇੱਕ ਹਿੰਦੁਸਤਾਨੀ ਜਿਹੜਾ ਆਪਣੀ ਦੇਸ਼ ਦੀ ਸੈਨਾ ਨਾਲ ਪਿਆਰ ਕਰਦਾ ਉਹ ਕੱਲ ਦੇ ਸਮਝੌਤੇ ਦੇ ਬਾਅਦ ਉਹ ਮੰਦਾ ਵਾ ਕਿ ਸਮਝੌਤੇ ਲਈ ਆਪਾਂ ਜਲਦਬਾਜ਼ੀ ਕੀਤੀ ਗਈ ਆ ਆਪਾਂ ਇੱਕ ਇੰਡੀਪੈਂਡੈਂਟ ਨੇਸ਼ਨ ਹੈਗੇ ਆ ਸਾਨੂੰ ਕਿਸੇ ਦੇ ਦਬਾਅ 'ਚ ਵੀ ਆ ਕੇ ਇਹ ਡਿਸੀਜਨ ਨਹੀਂ ਲੈਣਾ ਚਾਹੀਦਾ ਕਾਪਾ ਸੀਜ਼ਫਾਇਰ ਕਰਨਾ ਚਾਹੁੰਦੇ ਆ ਮੈਂ ਮੰਨਦਾ ਜੰਗ ਕੋਈ ਨਹੀਂ ਚਾਹੁੰਦਾ ਸਰ ਜੰਗ ਦਾ ਨੁਕਸਾਨ ਹੀ ਹੁੰਦਾ ਪਰ ਜੰਗ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਨ੍ਹਾਂ ਜਿਹੜੀ ਸਾਡੇ ਦੇਸ਼ ਦੀਆਂ ਵਾ ਸੈਨਾ ਫਰੰਟ ਤੇ ਲੜ ਰਹੀਆਂ ਨੇ ਇੱਕ ਦੋ ਘੰਟੇ ਦੇ ਵਿੱਚ ਉਹਨਾਂ ਦੇ ਮਨੋਬਲ ਨੂੰ ਤੋੜ ਦਿੱਤਾ ਜਾਏ ਹਵਨ ਜਿਹੜਾ ਇੱਥੇ ਕਰਾਇਆ ਗਿਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਹਵਨ ਦਾ ਜਿਹੜਾ ਉਦੇਸ਼ ਹੈਗਾ ਹੀ ਇਹ ਹਵਨ ਦਾ ਉਦੇਸ਼ ਹੈ ਹੀ ਭਾਰਤੀ ਸੈਨਾਵਾਂ ਦਾ ਮਨੋਬਲ ਬਣਾਉਣਾ ਭਾਰਤੀ ਆਪਾਂ ਵਿਸ਼ਵ ਦੀ ਸੁਖ ਸ਼ਾਂਤੀ ਲਈ ਹਵਨ ਕਰਾਇਆ ਸੀ ਭਾਰਤੀ ਸੈਨਾ ਦਾ ਮਨੋਬਲ ਵਿਧਾਨ ਦੀ ਹਵਲ ਕਰਾਇਆ ਸੀ ਤੇ ਜਿਹੜੇ ਸਾਡੇ ਦੇਸ਼ ਵਾਸੀ ਸਾਡੇ ਵੀਰ ਜਵਾਨ ਜਿਨ੍ਹਾਂ ਨੇ ਕੁਝ ਪੁੰਚ ਚ ਜਾਂ ਜਿਹੜੇ ਕੁਝ ਫਰੰਟ ਤੇ ਸਾਡੀਆਂ ਸ਼ਹਾਦਤਾਂ ਹੋਈਆਂ ਇਹਦੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਹਵਨ ਕਰਾਇਆ ਗਿਆ ਸੀ ਸ਼ਮ ਸ਼ਾਂਤੀ ਲਈ ਕਿ ਇਸ ਦੇ ਅੰਦਰ ਸ਼ਾਂਤੀ ਰਹੇ ਬਾਕੀ ਵੀ ਲੋਕਾਂ ਦੇ ਅੰਦਰ ਸ਼ਾਂਤੀ ਰਹੇ ਤੇ ਸਾਡਾ ਸਮਾਜ ਜਿਹੜਾ ਸ਼ਕਤੀਸ਼ਾਲੀ ਬਣੇ ਲੋਕਾਂ ਨੂੰ ਸੁੱਖ ਨੂੰ ਮਿਲਦਾ ਪ੍ਰਾਪਤ ਜਿਹੜਾ ਇੰਡੀਆ ਪਾਕਿਸਤਾਨ ਦਾ ਜੁੱਧ ਹੋਇਆ ਹੈ ਇਹ ਪਹਿਲਗਾਮ ਤੋਂ ਸਟਾਰਟ ਨਹੀਂ ਹੋਇਆ ਇਸ ਤੋਂ ਪਹਿਲਾਂ ਵੀ ਦੇਖੀਏ ਕਿ ਅਤਵਾਦ ਦਾ ਜਿਹੜਾ ਦੌਰ ਸੀ ਔਰ ਜਿਸ ਵੇਲੇ ਉਹਨਾਂ ਨੇ ਉੱਤੇ ਹਮਲਾ ਕੀਤਾ ਉਹ ਦੇਖਿਆ ਕਿ ਜਿਹੜੀਆਂ ਨਿਊ ਵੈਰਸ ਜੋੜੇ ਸਨ ਜਿਨ੍ਹਾਂ ਦਾ ਸਿੰਧੂਰ ਮਟਾਤਾ ਗਿਆ ਉਸ ਕਰਕੇ ਇਹਦਾ ਨਾਂ ਸਿੰਧੂਰ ਜਿਹੜਾ ਰੱਖਿਆ ਯੁੱਧ ਦਾ ਔਰ ਉਹਨਾਂ ਨੇ ਉਹ ਯੁੱਧ ਦੇ ਨਾਂ ਦੇ ਉੱਤੇ ਲੜਾਈ ਲੜੀ ਹੈ ਔਰ ਪਾਕਿਸਤਾਨ ਨੂੰ ਬਹੁਤ ਵੱਡੀ ਸੱਟ ਮਾਰੀ ਹੈ ਇਹਦੇ ਵਿੱਚ ਸਾਡਾ ਵੀ ਨੁਕਸਾਨ ਹੋਇਆ ਜਿਹੜਾ ਬੜਾ ਦੁਖਦਾਈ ਹੈ ਸਾਡਾ ਨੁਕਸਾਨ ਨਹੀਂ ਇੰਨਾ ਵੀ ਨਹੀਂ ਹੋਣਾ ਚਾਹੀਦਾ ਔਰ ਉਸ ਤੋਂ ਬਾਅਦ ਜਿਹੜਾ ਅਮਰੀਕਾ ਨੇ ਆ ਕੇ ਸੀਸਫਾਇਰ ਕਰਾਇਆ ਫਿਰ ਉਹਨਾਂ ਨੇ ਉਹਦਾ ਉਲੰਘਣ ਕੀਤਾ ਅਸੀਂ ਭਾਰਤ ਸਰਕਾਰ ਕੋ ਮੰਗ ਕਰਦੇ ਹਾਂ ਕਿ ਇਹਨੂੰ ਪਰਮਨੈਂਟਲੀ ਦਾਪਤਾ ਜਾਏ ਨਾਪਤਾ ਜਾਏ ਖਤਮ ਕਰਤਾ ਜਾਏ ਤਾਂ ਕਿ ਦੁਬਾਰਾ ਅਸੀਂ ਦੁਬਾਰਾ ਨਾ ਹੋਵੇ। ਆਪੇ ਆਪੇ ਕੋਈ ਜਾਂਦਾ ਕੋਈ Shrimlim em om nar sing mam sap सते वक्तरम रक्ष रक्ष हुम फट स्वाहा श्री भ्रीम एम ओम माहेश्वरी मम सपरिवारस्य नेत्रवालस्य शिरो रक्ष रक्ष फट हुम फट स्वाहा हुम भ्रीम क्लीम ओम द प्रीति प्रतम गिरे मम सपरिवारस्य चित्रम स्वाहा संता쁘नि संधारणी हे रत्रय प्रमाणे तथा गम्नेन्द्रानी ਸ਼ੋਮੀ ਮੋਹਨੀ ਤਰੇ ਤੰਨੀ ਚਾਂਦ ਹੈ ਸ਼ਰਾਪੇ ਹੁਮ ਫਟ ਸਵਾਹ ਅਮ ਸੰਗਾਲੀ ਸਪਰੇ ਸਪਰੇ ਮਨ ਸਪਰਵਾਰਸਤੇ ਸ਼ਤੇ ਸਪਰੇ ਮਨ ਸਪਰਵਾਰਸਤੇ ਸ਼ਤਰੂ ਨਰੋਦਰੇ ਰੋਦਰੇ ਹੁਮ ਫਟ ਸਵਾਹ ਅਮ ਬ੍ਰਹਮਾ ਅਮ ਬ੍ਰਾਹਮੀ ਸਪਰੇ ਸਪਰੇ ਮਨ ਸਪਰਵਾਰਸਤੇ ਸ਼ਤਰੂ ਆਇ ਪ੍ਰਸਿੱਧ ਪਤੇ ਅਮ ਜਿਮਾ ਲਕਸ਼ਮੀ ਨਮਾ ਸਵਾਹ ਅਮ ਸਵਾਹ ਅਮ ਸ਼ਮੇ ਨਮਾ ਸਵਾਹ